ਅੱਜ ਆਪਣੇ ਵਿੱਚ ਪਿੰਡ ਅ, ਗਲਾੜ ਵਿਖੇ ਅ, ਮੱਟੂ ਸਾਹਿਬ, ਪ੍ਰੋਫੈਸਰ ਮੱਟੂ ਸਾਹਿਬ ਜੀ ਇੱਥੇ ਪਹੁੰਚੇ ਨੇ, ਜਿੱਥੇ ਗੁਰਦੁਆਰਾ ਸਾਹਿਬ ਦੇ ਵੀ ਸਮਾਗਮ ਕੀਤਾ ਗਿਆ। ਤੇ ਅੱਜ ਖਾਸ ਗੱਲ ਹੈ ਕਿ ਇਹਨਾਂ ਨੇ ਬਾਦਸ਼ਾਹਪੁਰ ਦੇ ਵਿੱਚ ਜੋ ਧਰਨਾ ਦਿੱਤਾ ਗਿਆ, ਉਹ ਧਰਨਾ ਦੇਣ ਦੇ ਕੀ ਕਾਰਨ ਸੀ, ਆਪਾਂ ਮੱਟੂ ਸਾਹਿਬ ਜੀ ਤੋਂ ਪੁੱਛਾਂਗੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ। ਸਰ, ਜੋ ਆਪਣਾ ਬਾਦਸ਼ਾਹਪੁਰ ਵਿਖੇ ਤੁਸੀਂ ਦੱਸਿਆ ਵੀ ਧਰਨਾ ਦਿੱਤਾ ਗਿਆ ਹੈ, ਉਹਦੇ ਕੀ ਕਾਰਨ ਸੀ, ਕੀ ਇਹੋ ਜਿਹੇ ਮੁੱਦੇ ਸੀ ਕਿ ਜੋ ਧਰਨਾ ਉੱਥੇ ਲਗਾਉਣਾ ਪਿਆ ਤੁਹਾਨੂੰ?
ਅ, Janta di awaz ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਐਕਚੁਅਲੀ ਹਲਕਾ ਸ਼ੁਤਰਾਣਾ ਜ਼ਿਲ੍ਹਾ ਪਟਿਆਲਾ 'ਚ ਜਿਹੜੀ ਸਿਹਤ ਵਿਵਸਥਾ ਉਹ ਬਿਲਕੁਲ ਵਿਗੜ ਚੁੱਕੀ ਹੈ ਔਰ ਅ, ਉਹਨਾਂ ਦੇ ਉਹਦੇ ਉਹਦੇ ਕਰਕੇ ਹੀ, ਕਿਉਂਕਿ ਬਾਦਸ਼ਾਹਪੁਰ ਔਰ ਸ਼ੁਤਰਾਣਾ ਤੇ ਪਾਤੜਾਂ ਦੇ ਵਿੱਚ ਮੈਡੀਕਲ ਅਫਸਰਾਂ ਦੀ ਬਹੁਤ ਵੱਡੀ ਘਾਟ ਚੱਲ ਰਹੀ ਹੈ। ਚੌਵੀ ਜਿਹੜੀਆਂ ਪੋਸਟਾਂ ਸੈਂਕਸ਼ਨ ਨੇ, ਜਿਹਦੇ ਚੋਂ ਤਿੰਨ ਸਿਰਫ ਮੈਡੀਕਲ ਅਫਸਰ ਕੰਮ ਕਰ ਰਹੇ ਨੇ। ਸੋ ਇੱਕ ਲੱਖ ਛਿਆਸੀ ਹਜ਼ਾਰ ਦੇ ਲਗਭਗ ਵੋਟਰ ਅ, ਹਲਕਾ ਸ਼ੁਤਰਾਣਾ ਦਾ ਵੋਟ ਕਰਕੇ ਇੱਥੋਂ ਵਿਧਾਨ ਸਭਾ ਲਈ ਆਪਣਾ ਨੁਮਾਇੰਦਾ ਚੁਣ ਕੇ ਭੇਜਦਾ ਤੇ ਲੇਕਿਨ ਇਹ ਨਵੀਂ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨੂੰ ਢਾਈ ਸਾਲ ਤੋਂ ਅ, ਉੱਪਰ ਸਮਾਂ ਹੋ ਗਿਆ ਬਣੀ ਨੂੰ, ਤੇ ਲੇਕਿਨ ਲਗਾਤਾਰ ਹਲਕਾ ਸ਼ੁਤਰਾਣਾ ਦੇ ਲੋਕਾਂ ਦੀ ਨਾ ਤਾਂ ਸਿਹਤ ਦਾ ਪ੍ਰਬੰਧ ਕੀਤਾ ਗਿਆ, ਨਾ ਹੀ ਇੱਥੇ ਐਜੂਕੇਸ਼ਨ ਦਾ ਪ੍ਰਬੰਧ ਕੀਤਾ ਗਿਆ। ਸੋ ਜਿਹਦੇ ਕਰਕੇ ਅਸੀਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਸਰਕਾਰ ਨੂੰ ਇਹ ਚੇਤਾਵਨੀ ਦੇ ਰਹੇ ਸੀ ਕਿ ਜਿਹੜਾ ਹੈਗਾ ਅ, ਹਲਕਾ ਸ਼ੁਤਰਾਣਾ ਦੇ ਲੋਕਾਂ ਦੀ, ਮਰ ਰਹੇ ਨੇ ਲੋਕ, ਮਰ ਰਹੀਆਂ ਨੇ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ, ਬੱਚੇ। ਨਾ ਇੱਥੇ ਕੋਈ ਬੱਚਿਆਂ ਦਾ ਐਕਸਪਰਟ, ਨਾ ਇੱਥੇ ਕੋਈ ਆਰਥੋਪੈਡਿਕਸ, ਨਾ ਇੱਥੇ ਕੋਈ ਮੈਡੀਸਿਨ ਦਾ ਐਕਸਪਰਟ, ਨਾ ਇੱਥੇ ਕੋਈ ਸਰਜਰੀਅਨ, ਨਾ ਇੱਥੇ ਕੋਈ ਗਾਇਨੋਲੋਜਿਸਟ, ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਸਪੈਸ਼ਲਿਸਟ ਡਾਕਟਰ ਨਹੀਂ ਹੈਗਾ, ਜਿਹਦੇ ਕਰਕੇ ਲੋਕ ਪਟਿਆਲੇ ਨੂੰ ਜਾਂ ਚੰਡੀਗੜ੍ਹ ਨੂੰ ਭੱਜਦੇ ਨੇ ਔਰ ਗੰਭੀਰ ਹਾਲਤ 'ਚ ਉਹਨਾਂ ਦੀ ਮੌਤ ਤੱਕ ਵੀ ਹੋ ਜਾਂਦੀ ਹੈ। ਸੋ ਇਸ ਗੱਲ ਦਾ ਸਾਨੂੰ ਬੜਾ ਗਿਲਾ, ਬੜਾ ਰੋਸ, ਬੜਾ ਨਮੋਸ਼ੀ ਸੀ ਸਰਕਾਰ ਦੇ ਖਿਲਾਫ। ਉੱਥੇ ਬਾਦਸ਼ਾਹਪੁਰ ਦੀ ਸੰਗਤ ਇਕੱਠੀ ਹੋਈ ਸੀ ਔਰ ਅਸੀਂ ਮਾਰਚ ਕਰਕੇ ਹਸਪਤਾਲ ਤੋਂ ਮਾਰਚ ਕੀਤਾ ਔਰ ਮਾਰਚ ਕਰਕੇ ਅਸੀਂ ਜਿਹੜਾ ਹੈਗਾ ਅ, ਅੱਡੇ ਦੇ ਵਿੱਚ ਆ ਕੇ ਪੰਜਾਬ ਦੇ ਮੁੱਖ ਮੰਤਰੀ ਦਾ ਪੁਤਲਾ ਫੂਕ ਕੇ ਉਹਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਜਿਹੜੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਕੇ ਸੱਤਾ 'ਚ ਆਏ ਹੋ, ਕਿਹਾ ਸੀ ਕਿ ਅਸੀਂ ਸਾਡੇ ਸਿਹਤ ਦਾ ਚੰਗਾ ਪ੍ਰਬੰਧ ਕਰਾਂਗੇ, ਹੈ ਤੁਹਾਡੀ ਐਜੂਕੇਸ਼ਨ ਦਾ ਚੰਗਾ ਪ੍ਰਬੰਧ ਕਰਾਂਗੇ, ਲੋਕਾਂ ਦੀਆਂ ਸੁਵਿਧਾਵਾਂ ਦਾ ਚੰਗਾ ਪ੍ਰਬੰਧ ਕਰਾਂਗੇ। ਸੋ ਉਸ ਚੀਜ਼ ਤੋਂ ਨਦਾਰਦ ਹੋ ਤੁਸੀਂ, ਤੁਸੀਂ ਉਸ ਚੀਜ਼ ਨੂੰ ਭੁੱਲ ਚੁੱਕੇ ਹੋ। ਸਿਰਫ ਮੁੱਖ ਮੰਤਰੀ ਨੂੰ ਯਾਦ ਕਰਵਾਉਣ ਦੇ ਲਈ ਅੱਜ ਦਾ ਅਸੀਂ ਜਿਹੜਾ ਬਾਦਸ਼ਾਹਪੁਰ ਵਿਖੇ ਅ, ਧਰਨਾ ਪ੍ਰਦਰਸ਼ਨ, ਉੱਥੇ ਪੁਤਲਾ ਫੂਕਿਆ ਤਾਂ ਕਿ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਮੁੱਖ ਮੰਤਰੀ ਨੂੰ ਪਤਾ ਲੱਗ ਸਕੇ, ਲੋਕਾਂ ਦੀਆਂ ਸਮੱਸਿਆਵਾਂ ਬਾਰੇ ਇੱਥੋਂ ਦੇ ਐਮਐਲਏ ਨੂੰ ਪਤਾ ਲੱਗ ਸਕੇ, ਲੋਕਾਂ ਦੀਆਂ ਸਮੱਸਿਆਵਾਂ ਬਾਰੇ ਸਮੁੱਚੀ ਸਰਕਾਰ ਨੂੰ ਪਤਾ ਲੱਗ ਸਕੇ ਕਿ ਇਹ ਲੋਕ ਕੋਈ ਗੂੰਗੇ ਬਹਿਰੇ ਜਾਨਵਰ ਨਹੀਂ ਹੈਗੇ ਵੀ ਜਿਨ੍ਹਾਂ ਨੂੰ ਜਿੱਦਾਂ ਮਰਜ਼ੀ ਤੁਸੀਂ ਚਲਾਈ ਜਾਓਗੇ। ਇਹ ਲੋਕ ਵੀ ਆਪਣੀਆਂ ਹੱਕੀ ਮੰਗਾਂ ਦੇ ਲਈ ਖੜੇ ਹੋ ਸਕਦੇ ਨੇ। ਆਉਣ ਵਾਲੇ ਦਿਨਾਂ 'ਚ ਮੈਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਵੀ ਕਰੂੰਗਾ ਔਰ ਚੇਤਾਵਨੀ ਵੀ ਦੇ ਰਿਹਾ ਕਿ ਜੇਕਰ ਤੁਸੀਂ ਆਉਣ ਵਾਲੇ ਦਿਨਾਂ 'ਚ ਹਲਕੇ ਸ਼ੁਤਰਾਣੇ ਦਾ ਇੱਦਾਂ ਹੀ ਨਾਸ ਮਾਰੀ ਰੱਖਿਆ ਸਿਹਤ ਦਾ, ਤਾਂ ਅਸੀਂ ਵੱਡੇ ਸੰਘਰਸ਼ ਉਲੀਕਾਂਗੇ। ਉਹ ਸੰਘਰਸ਼ ਪਾਤੜਾਂ ਵੀ ਹੋ ਸਕਦਾ, ਉਹ ਸੰਘਰਸ਼ ਸਾਡਾ ਸ਼ੁਤਰਾਣਾ ਵੀ ਹੋ ਸਕਦਾ। ਪੂਰੇ ਹਲਕੇ ਦੇ ਲੋਕਾਂ ਨੂੰ ਲੈ ਕੇ ਫਿਰ ਅਸੀਂ ਸੜਕਾਂ ਤੇ ਪੰਜਾਬ ਸਰਕਾਰ ਦਾ ਘਿਰਾਓ ਕਰਾਂਗੇ।
ਤੁਸੀਂ ਜਿਵੇਂ ਮੱਟੂ ਸਾਹਿਬ ਗੱਲ ਕੀਤੀ ਹੈ ਵੀ ਹੈਲਥ ਤੇ ਐਜੂਕੇਸ਼ਨ ਦੀ ਵੀ ਬੜੀ ਅ, ਵੱਡੀ ਘਾਟ ਹੈ ਆਪਣੇ ਹਲਕੇ ਦੇ ਵਿੱਚ, ਤੇ ਤੀਜੀ ਗੱਲ ਇਹ ਵੀ ਹੈ ਵੀ ਜੋ ਨਸ਼ਾ ਹੈ ਦੋ ਦਿਨ ਬ ਦਿਨ ਵੱਧਦਾ ਜਾ ਰਿਹਾ, ਉੱਤੇ ਵੀ ਹਾਲੇ ਤੱਕ ਸਰਕਾਰਾਂ ਨੇ ਕੋਈ ਨੱਥ ਨਹੀਂ ਪਾਈ, ਤੇ ਉਹਦੇ ਬਾਰੇ ਤੁਸੀਂ ਕੀ ਟਿੱਪਣੀ ਦਿਓਗੇ?
ਬਿਲਕੁਲ, ਜਿਸ ਤਰ੍ਹਾਂ ਸਾਡੀ ਪੰਜ ਦਰਿਆਵਾਂ ਦੀ ਧਰਤੀ ਪੰਜਾਬ 'ਚ ਅੱਜ ਕੱਲ੍ਹ ਛੇਵਾਂ ਦਰਿਆ ਆਪਾਂ ਕਹਿ ਸਕਦੇ ਹਾਂ ਕਿ ਨਸ਼ਿਆਂ ਦਾ ਵਗ ਰਿਹਾ। ਪਿੱਛੇ ਘੱਗੇ ਇੱਕ ਲੜਕਾ ਦੇਖੋ ਓਵਰਡੋਜ਼ ਨਾਲ ਮਾਰਿਆ ਗਿਆ, ਦਗਾਲ ਮਾਰਿਆ ਗਿਆ। ਕਈ ਜਗ੍ਹਾ ਹੋਰ ਹਲਕੇ ਦੇ ਵੱਖ-ਵੱਖ ਪਿੰਡਾਂ 'ਚ ਜਿਹੜੇ ਨੌਜਵਾਨ ਨੇ ਨਸ਼ਾ ਦੀ ਓਵਰਡੋਜ਼ ਲੈ ਕੇ ਜਾਂ ਨਸ਼ਾ ਲੈ ਕੇ ਅ, ਖਰੀਦ ਮਰ ਰਹੇ ਨੇ। ਮਤਲਬ ਉਹ ਕੌਣ ਨੇ? ਸਾਡੇ ਹੀ ਪੁੱਤ ਧੀ ਨੇ ਔਰ ਘਰਾਂ ਦੇ ਘਰ ਖਾਲੀ ਹੋ ਰਹੇ ਨੇ। ਔਰ ਫਿਰ ਜਿਹੜੇ ਨਸ਼ੇ ਦੀ ਲਤ ਲੱਗ ਚੁੱਕੇ ਨੇ, ਉਹ ਆਪਣੇ ਮਾਪੇ ਨੂੰ ਵੀ ਕੁੱਟਦੇ ਮਾਰਦੇ ਨੇ। ਮਾਂ
ਮੈਂ ਤੁਹਾਡੀ ਗੱਲ ਟੋਕਦੀ, ਜਿਵੇਂ ਸਰਕਾਰ ਨੇ ਕਿਹਾ ਸੀ ਵੀ ਅਸੀਂ ਆਉਣ ਸਾਰ, ਸਰਕਾਰ ਬਣਨ ਸਾਰ ਅਸੀਂ ਨਸ਼ਾ, ਪਹਿਲੇ ਮੁੱਦੇ ਤੇ ਨਸ਼ਾ ਖਤਮ ਕਰਾਂਗੇ।
ਬਿਲਕੁਲ, ਇਹ ਬਹੁਤ ਵੱਡਾ ਇੱਕ ਸਬਜ਼ ਬਾਗ ਆਮ ਆਦਮੀ ਪਾਰਟੀ ਦੇ ਕਨਵੀਨਰ ਅ, ਜਿਹੜਾ ਅਰਵਿੰਦ ਕੇਜਰੀਵਾਲ ਵੱਲੋਂ ਔਰ ਮੁੱਖ ਮੰਤਰੀ ਵੱਲੋਂ ਜਿਹੜਾ ਦਿਖਾਇਆ ਗਿਆ ਸੀਗਾ, ਲੇਕਿਨ ਉਹ ਇੱਕ ਧੋਖਾ ਸੀ, ਇੱਕ ਬਹੁਤ ਵੱਡਾ ਫਰੇਬ ਸੀ। ਕਿਉਂਕਿ ਦੇਖੋ, ਤੁਸੀਂ ਵੀ ਹੁਣ ਅ, ਚੈਨਲ ਰਾਹੀਂ ਆਪਣੀ ਜਿਹੜੀ ਆਵਾਜ਼ ਪਹੁੰਚਾਉਂਦੇ ਹੋ, ਢਾਈ ਸਾਲਾਂ 'ਚ ਕਿਹੜੇ ਕਿੰਨਾ ਕੁ ਨਸ਼ਾ ਖਤਮ ਹੋ ਗਿਆ? ਨਸ਼ਾ ਤਾਂ ਹੁਣ ਜਗ੍ਹਾ ਜਗ੍ਹਾ, ਪਿੰਡ ਪਿੰਡ ਚਲਾ ਗਿਆ। ਤੇ ਅਸੀਂ ਅ, ਪਿੱਛੇ ਇੱਕ ਪਿੰਡ ਹੈ ਬਰਾਸ, ਅਸੀਂ ਉੱਥੇ ਗਏ, ਉੱਥੋਂ ਦੀ ਧਰਮਸ਼ਾਲਾ 'ਚ ਸਰਿੰਜਾਂ ਮਿਲੀਆਂ। ਅਸੀਂ ਪੁਲਿਸ ਨੂੰ ਵੀ ਦੱਸਿਆ ਕਿ ਉੱਥੋਂ ਜਿਹੜੇ ਨਸ਼ੇ ਨੇ ਉਹ ਖਤਮ ਕੀਤੇ ਜਾਣ। ਤੇ ਅਸੀਂ ਲਗਾਤਾਰ ਆਵਾਜ਼ ਇਹਨਾਂ ਅ, ਸਰਕਾਰਾਂ ਨੂੰ, ਜਿਹੜੇ ਇਹਨਾਂ ਨੇ ਵਾਅਦੇ ਕੀਤੇ, ਜਿਹੜੇ ਇਹਨਾਂ ਨੇ ਦਾਅਵੇ ਕੀਤੇ, ਉਹ ਦਾਅਵਿਆਂ ਲਈ ਜਗਾ ਰਹੇ ਹਾਂ, ਲੇਕਿਨ ਜਾਗ ਨਹੀਂ ਰਹੀ। ਇਸ ਤੋਂ ਬਾਅਦ ਸਾਡਾ ਅਗਲਾ ਐਕਸ਼ਨ ਸੜਕਾਂ ਹੋਣਗੀਆਂ। ਅਸੀਂ ਲੋਕਾਂ ਨੂੰ ਨਾਲ ਲੈ ਕੇ ਅਸੀਂ ਫਿਰ ਸੜਕਾਂ ਤੇ ਉਤਰਾਂਗੇ।
ਤੁਸੀਂ ਜਿਵੇਂ ਹੁਣ ਥੋੜ੍ਹੀ ਦੇਰ ਪਹਿਲਾਂ ਸਰ ਕਹਿ ਕੇ ਹਟੇ ਹੋ ਕਿ ਵੀ ਜੇਕਰ ਕੋਈ ਐਜੂਕੇਸ਼ਨ ਲੈਣਾ ਚਾਹੁੰਦਾ ਹੋ ਤਾਂ ਉਹ ਸਾਡੀ ਗੋਦ ਦੇ ਵਿੱਚ ਆ ਸਕਦਾ, ਇਹਦੇ ਬਾਰੇ ਤੁਸੀਂ ਤੁਹਾਨੂੰ ਟਿੱਪਣੀ ਪਾਓ।
ਅ, ਮੈਂ ਅਕਸਰ ਅ, ਭੈਣ ਜੀ, ਗੱਲ ਇਦਾਂ ਹੈਗਾ ਕਿ ਕਰਦਾ ਰਹਿੰਦਾ ਹੁੰਦਾ, ਪਿੰਡਾਂ 'ਚ ਜਾਂਦੇ ਹਾਂ ਅਸੀਂ, ਅ, ਕੇਡਰ ਕੈਂਪ ਲਾਉਂਦੇ ਹਾਂ, ਬੱਚਿਆਂ ਨੂੰ ਐਜੂਕੇਸ਼ਨ ਪ੍ਰਤੀ ਜਾਗਰੂਕ ਕਰਦੇ ਹਾਂ। ਅ, ਸੋ ਅੱਜ ਸਾਡੇ ਜਿਹੜੇ ਗਰੀਬ ਸਮਾਜ ਦੇ ਬੱਚੇ ਨੇ ਪਿੰਡਾਂ ਦੇ, ਖਾਸ ਕਰ ਦਿਹਾਤੀ ਏਰੀਏ ਦੇ ਵਿੱਚ, ਉਹ ਅਵੇਅਰਨੈਸ ਕਰਕੇ ਹੀ ਰਹਿ ਜਾਂਦੇ ਨੇ। ਕਾਬਲੀਅਤ ਬਹੁਤ ਹੁੰਦੀ ਹੈ ਬੱਚਿਆਂ 'ਚ, ਹੁਨਰ ਬੜਾ ਆ, ਬੱਚੇ ਪੜ੍ਹਨ ਲਿਖਣ ਵਾਲੇ ਨੇ, ਲੇਕਿਨ ਉਹਨਾਂ ਨੂੰ ਕੋਈ ਰਸਤਾ, ਕੋਈ ਮਾਰਗ ਸਹੀ ਤਰ੍ਹਾਂ ਨਾਲ ਨਾ ਦਿਖਾਣ ਕਰਕੇ ਉਹ ਬੱਚਾ ਅੱਗੇ ਜਿਸ ਪੋਜੀਸ਼ਨ ਤੇ ਜਾਣਾ ਚਾਹੁੰਦਾ, ਨਹੀਂ ਜਾ ਸਕਦਾ। ਮੈਂ ਲਗਾਤਾਰ ਪਿਛਲੇ ਦਸ ਬਾਰਾਂ ਸਾਲ ਤੋਂ ਇਹ ਕੋਸ਼ਿਸ਼ ਕਰ ਰਿਹਾ ਕਿ ਪਿੰਡਾਂ 'ਚ, ਖਾਸ ਕਰਕੇ ਦਿਹਾਤੀ ਏਰੀਆ 'ਚ ਗਰੀਬ ਲੋਕਾਂ ਦੇ ਬੱਚਿਆਂ ਦੀ ਜਿਹੜੀ ਹੈਗੀ ਆ ਅ, ਕਿਸੇ ਨੂੰ ਉਹਦਾ ਮੰਜ਼ਿਲ ਮਿਲ ਜੇ, ਕੋਈ ਆਈਏਐਸ ਬਣ ਜੇ, ਕੋਈ ਪੀਸੀਐਸ ਬਣ ਜੇ, ਕੋਈ ਜੱਜ ਬਣ ਜੇ, ਕੋਈ ਆਪਣਾ ਅ, ਕੋਈ ਵੀ ਅਫਸਰ ਅਧਿਕਾਰੀ ਬਣ ਜੇ, ਕਲਰਕ ਤੋਂ ਲੈ ਕੇ ਕੋਈ ਪੁਲਿਸ 'ਚ ਚਲਾ ਜਾਵੇ, ਇੰਸਪੈਕਟਰ ਭਰਤੀ ਹੋ ਜੇ। ਸੋ ਇਦਾਂ ਦੇ ਰਾਹ ਜਿਹੜੇ ਨੇ ਉਹਨਾਂ ਨੂੰ ਦੱਸ ਰਿਹਾ ਔਰ ਜਿੱਥੇ ਵੀ ਰਾਹ 'ਚ ਕੋਈ ਰੋੜਾ ਆਊਗਾ ਤਾਂ ਡਾਕਟਰ ਜਤਿੰਦਰ ਮੱਟੂ ਹਮੇਸ਼ਾ ਉਹਨਾਂ ਗਰੀਬ ਵਿਦਿਆਰਥੀਆਂ ਦੇ ਜਿਹੜੇ ਕਾਬਲ ਨੇ, ਉਹਨਾਂ ਦੀ ਮਦਦ ਦੇ ਲਈ ਹਮੇਸ਼ਾ ਮੈਂ ਤਿਆਰ ਹਾਂ।